ਹੋਰ ਬਾਈ, ਕਿਆ ਹਾਲ ਚਾਲ ਆ? ਘਰ ਬਾਰ ਸਭ ਵਧੀਆ? ਲੋ ਬਾਈ, ਅੱਜ ਇੱਕ ਹੋਰ ਨਵੇਂ ਸਵਾਲ ਨਾਲ ਹਾਜ਼ਰ ਆ। ਬਾਈ, ਤੁਸੀਂ ਹਰੇਕ ਸਵਾਲ ਦਾ ਬਹੁਤ ਵਧੀਆ ਜਵਾਬ ਦਿੰਦੇ ਆ, ਤਾਂ ਕਰਕੇ ਬਾਈ ਮੈਂ ਰੋਜ਼ ਨਵਾਂ ਤੇ ਨਵਾਂ ਸਵਾਲ ਲੈ ਕੇ ਆਉਂਦਾ। ਮੈਨੂੰ ਵੀ ਹੁੰਦਾ ਵੀਰ ਵੀ ਰੋਜ਼ ਤੇ ਰੋਜ਼ ਨਵਾਂ ਤੇ ਨਵਾਂ ਸਵਾਲ ਲੈ ਕੇ ਆਵਾਂ, ਤਾਂ ਕਿ ਤੁਹਾਡਾ ਜਿਹੜਾ ਇੰਟਰਸਟ ਆ ਨਾ ਸਵਾਲਾਂ ਕਰੀ ਜ਼ਿਆਦਾ ਤੋਂ ਜ਼ਿਆਦਾ ਵਧੇ। ਬਾਈ, ਨਵੇਂ ਨਵੇਂ ਸਵਾਲ ਖੋਜੀਦੇ ਆ, ਤੁਸੀਂ ਨਵੇਂ ਨਵੇਂ ਉਹਨਾਂ ਦੇ ਉੱਤਰ ਦਿੰਦੇ ਆ, ਹਰੇਕ ਸਵਾਲ ਦਾ ਤੁਸੀਂ ਜਵਾਬ ਦਿੰਦੇ ਆ, ਮੈਨੂੰ ਬਹੁਤ ਵਧੀਆ ਲੱਗਦਾ। ਸਵਾਲ ਸ਼ੁਰੂ ਕਰਨੇ ਤੋਂ ਪਹਿਲਾਂ ਵੀਰ ਇੱਕ ਰਿਵ- ਇੱਕ ਰਿਕੁਐਸਟ ਆ ਵੀ ਜਿਹੜੇ ਵੀਰ ਨੇ, ਭੈਣ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਹਾਂ, ਨਾਲੇ ਸ਼ੇਅਰ ਕਰਦੇ ਕਰੋ ਵੀਰ, ਮੇਰੀ ਹਰੇਕ ਵੀਡੀਓ ਨੂੰ ਸ਼ੇਅਰ ਕਰੇ ਕਰੋ, ਕਮੈਂਟ ਕਰੇ ਕਰੋ, ਲਾਈਕ ਕਰੇ ਕਰੋ। ਬਾਈ, ਤੁਹਾਡੇ ਸ਼ੇਅਰ ਤੇ ਕਮੈਂਟ ਕਰਨ ਨਾਲ ਬਾਈ ਮੈਨੂੰ ਹੌਸਲਾ ਬਹੁਤ ਵੱਧਦਾ। ਠੀਕ ਹੈ, ਅੱਜ ਇੱਕ ਨਵਾਂ ਜਿਹੜਾ ਸਵਾਲ ਲੈ ਕੇ ਹਾਜ਼ਰ ਹਾਂ ਵੀਰ। ਸਵਾਲ ਬਹੁਤ ਵਧੀਆ, ਸਵਾਲ ਦੇ ਵਿੱਚ ਹੀ ਜਵਾਬ ਆ। ਮੈਂ ਤੁਹਾਨੂੰ ਸਵਾਲ ਸ਼ੁਰੂ ਕਰਨੇ ਤੇ ਪਹਿਲਾਂ ਹੀ ਕਹਿਣ ਲੱਗ ਗਿਆ ਵੀ ਜਿਹੜਾ ਸਵਾਲ ਆਪਾਂ ਨੇ ਨਵਾਂ ਸ਼ੁਰੂ ਕਰਨ ਲੱਗੇ ਨਾ ਬਾਈ, ਉਹਦੇ ਵਿੱਚ ਹੀ ਜਵਾਬ। ਮੈਨੂੰ ਪਤਾ ਤੁਸੀਂ ਜਿੱਦਾਂ ਪਹਿਲੇ ਸਵਾਲਾਂ ਦੇ ਜਵਾਬ ਦਿੰਦੇ ਆ, ਇਹ ਸਵਾਲ ਦਾ ਵੀ ਤੁਸੀਂ ਜਵਾਬ ਦੇ ਦੇਣਾ। ਸਵਾਲ ਹੈਗਾ ਬਾਈ ਵੀ ਉਹ ਕਿਹੜੀ ਚੀਜ਼ ਆ, ਵੀ ਉਹ ਕਿਹੜੀ ਚੀਜ਼ ਆ ਜਿਹੜੀ ਬੁੜੇ ਨੂੰ ਜਵਾਨ ਤੇ ਜਵਾਨ ਨੂੰ ਬੁੜਾ ਕਰ ਦਿੰਦੀ ਆ। ਸਵਾਲ ਇੱਕ ਵਾਰ ਹੋਰ ਸੁਣ ਲਓ ਬਾਈ, ਵੀ ਉਹ ਕਿਹੜੀ ਚੀਜ਼ ਆ ਜਿਹੜੀ ਬੁੜੇ ਨੂੰ ਜਵਾਨ ਤੇ ਜਵਾਨ ਨੂੰ ਬੁੜਾ ਕਰ ਦਿੰਦੀ ਆ। ਤੇ ਬਾਈ ਹਰੇਕ ਅਕਸਰ ਇਹ ਮੈਂ ਇੱਕ ਚੀਜ਼ ਤੁਹਾਨੂੰ ਕਹਿੰਦਾ ਹੁੰਦਾ ਵੀ ਉਹ ਦੁਨੀਆ ਦੀ, ਬਾਈ ਇਹ ਸਵਾਲ ਦੇ ਵਿੱਚ ਵੀ ਮੈਂ ਤੁਹਾਨੂੰ ਦੁਨੀਆ ਦੀ ਕਹਿੰਦਾ ਵੀ ਉਹ ਸਾਰੀ ਦੁਨੀਆ ਦੀ ਕਿਹੜੀ ਚੀਜ਼ ਆ ਵੀ ਜਿਹੜੀ ਬੁੜੇ ਨੂੰ ਜਵਾਨ ਤੇ ਜਵਾਨ ਨੂੰ ਬੁੜਾ ਕਰ ਦਿੰਦੀ ਆ। ਕਿਉਂਕਿ ਦੁਨੀਆ ਦੀ ਵੀਰ ਮੈਂ ਤਾਂ ਕਰਕੇ ਕਹਿੰਦਾ ਹੁੰਦਾ ਵੀ ਮੈਂ ਇਹੋ ਜਿਹੇ ਸਵਾਲ ਲੈ ਕੇ ਆਉਂਦਾ ਹੁੰਦਾ ਵੀ ਵੀਰ ਜਿਹੜੀ ਦੁਨੀਆ ਦੇ ਵਿੱਚ ਇੱਕ ਇਕੱਲੀ ਹੋਵੇ, ਵੀ ਉਹਦੀ ਕੋਈ ਹੋਰ ਪੈਰਵੀ ਜਾਂ ਉਹਦਾ ਕੋਈ ਹੋਰ ਉਹੀ ਨਾ ਹੋਵੇ, ਵੀ ਇਕੱਲੀ ਹੋਵੇ। ਬਾਈ, ਸਵਾਲ ਕਰਨੇ ਦਾ ਬਾਈ ਸਵਾਦ ਤਾਂ ਹੀ ਆਉਂਦਾ ਵੀ ਜਦ ਚੀਜ਼ ਇਕੱਲੀ ਹੁੰਦੀ ਆ। ਫਿਰ ਜਿਹੜਾ ਦਿਮਾਗ ਆ ਨਾ ਬਾਈ, ਦਿਮਾਗ ਵੀ ਫਿਰ ਬਹੁਤ ਦੂਰ ਤੱਕ ਸੋਚਦਾ। ਜਿੱਦਾਂ ਤੁਸੀਂ ਹਰੇਕ ਸਵਾਲਾਂ ਦੇ ਜਵਾਬ ਦਿੰਦੇ ਆ ਬਾਈ, ਇਹ ਸਵਾਲਾਂ ਦੇ ਵੀ ਜਵਾਬ ਦਿਓ। ਬੇਸ਼ੱਕ ਆਪਣੇ ਸਵਾਲ ਆ ਬਾਈ ਜਿਹੜੇ ਛੋਟੇ ਛੋਟੇ ਹੁੰਦੇ ਆ, ਪਰ ਜਿਹੜਾ ਦਿਮਾਗ ਆ ਨਾ ਵੀਰ, ਬਹੁਤ ਦੂਰ ਤੱਕ ਟੱਚ ਕਰਦਾ। ਮੈਂ ਆਪ ਖੁਦ ਚਾਹੁੰਦਾ ਵੀ ਜਿਹੜਾ ਤੁਹਾਡਾ ਦਿਮਾਗ ਆ ਵੀਰ, ਬਹੁਤ ਦੂਰ ਤੱਕ ਟੱਚ ਕਰੇ, ਕਿਉਂਕਿ ਇਹ ਸਵਾਲ ਇੱਦਾਂ ਦੇ ਆ ਵੀ ਜੋ ਆਪਣੀ ਇਹ ਜ਼ਿੰਦਗੀ ਦੇ ਵਿੱਚ ਨਿਕਲੇ ਹੁੰਦੇ ਆ ਜਾਂ ਆਪਾਂ ਨੇ ਰੋਜ਼ ਦੇਖਦੇ ਆ, ਆਪਾਂ ਨੇ ਇਹ ਚੀਜ਼ਾਂ ਪਰ ਗੌਰ ਨਹੀਂ ਕਰਦੇ। ਮੈਂ ਸਵਾਲ ਤੁਹਾਨੂੰ ਤਾਂ ਪਾਉਂਦਾ ਵੀ ਵੀਰ ਤੁਸੀਂ ਹਰੇਕ ਛੋਟੀ ਤੋਂ ਛੋਟੀ ਚੀਜ਼ ਨੂੰ ਗੌਰ ਕਰੇ ਕਰੋ, ਦੇਖੇ ਕਰੋ, ਦਿਮਾਗ 'ਚ ਉਤਾਰੇ ਕਰੋ। ਮੈਂ ਅਕਸਰ ਕਹਿੰਦਾ ਹੁੰਦਾ ਵੀਰ, ਇੱਕ ਤਾਂ ਹੁੰਦੀ ਹੈ ਕਿਤਾਬੀ ਪੜ੍ਹਾਈ, ਇੱਕ ਹੁੰਦੀ ਆ ਦਿਮਾਗੀ ਪੜ੍ਹਾਈ। ਤੁਸੀਂ ਬਾਈ ਵੀਰ ਦਿਮਾਗੀ ਪੜ੍ਹਾਈ ਕਰੇ ਕਰੋ। ਕੋਈ ਵੀ ਕੰਮ ਕਰਨਾ ਤਾਂ ਤੁਸੀਂ ਦਿਮਾਗੀ ਕਰੋ, ਕਿਉਂਕਿ ਕਾਪੀਆਂ ਕਿਤਾਬਾਂ ਵਾਲਾ ਤਾਂ ਤੁਹਾਨੂੰ ਪਤਾ ਹੀ ਆ। ਲਓ ਬਾਈ, ਸਵਾਲ ਦਾ ਤੁਸੀਂ ਜਵਾਬ ਦੇਣਾ ਵੀਰ। ਸਵਾਲ ਜਮੇ ਸਿੰਪਲ ਆ ਵੀਰ, ਜਮੇ ਸਿੰਪਲ ਆ।
ਜਮੇ ਸਿੰਪਲ ਆ ਸਵਾਲ। ਮੈਂ ਇੱਕ ਵਾਰ ਤੁਹਾਨੂੰ ਹੋਰ ਕਹਿ ਦਿੰਦਾ ਵੀ ਦੱਸ ਦਿੰਦਾ ਵੀ ਉਹ ਕਿਹੜੀ ਚੀਜ਼ ਆ ਜਿਹੜੀ ਬੁੜੇ ਨੂੰ ਜਵਾਨ ਤੇ ਜਵਾਨ ਨੂੰ ਬੁੜਾ ਕਰ ਦਿੰਦੀ ਆ। ਬਾਈ ਸੋਚਿਓ ਜ਼ਰੂਰ, ਸਿਰਫ ਆ ਦਿਮਾਗ ਦੀ ਖੇਡ ਆ ਬਾਈ, ਹੋਰ ਕਿਸੇ ਚੀਜ਼ ਦੀ ਖੇਡ ਨਹੀਂ ਹੈਗੀ। ਤੁਸੀਂ ਆਪਣਾ ਜਿੰਨਾ ਦਿਮਾਗ ਚਲਾਓਗੇ ਨਾ ਵੀਰ, ਉਨਾ ਹੀ ਦੇਖਿਓ, ਤੁਸੀਂ ਇਹ ਸਵਾਲ ਨੂੰ ਖੋਜਣ ਲੱਗ ਜਾਓ ਬਾਈ, ਤੁਹਾਨੂੰ ਹੋਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣੇ, ਜੋ ਕਿ ਤੁਹਾਨੂੰ ਵੀ ਵਧੀਆ ਲੱਗੂਗਾ ਵੀ ਇੱਕ ਸਵਾਲ ਦੀ ਖੋਜ ਕਰਨ ਲੱਗੇ ਆ ਤਾਂ ਮੈਨੂੰ ਪਤਾ ਨਹੀਂ ਕਿੰਨੇ ਸਵਾਲਾਂ ਦੀ ਖੋਜ ਮਿਲਣ ਲੱਗ ਗਈ। ਇਹ ਸਵਾਲਾਂ ਦੇ ਵਿੱਚ ਵੀਰ ਮੈਂ ਤੁਹਾਨੂੰ ਤਾਂ ਕਹਿਣਾ ਵੀ ਜੇ ਤੁਸੀਂ ਸਵਾਲਾਂ ਦੀ ਖੋਜ ਕਰੋਗੇ ਤਾਂ ਤੁਸੀਂ ਪਰਮਾਤਮਾ ਦੀ ਵੀ ਖੋਜ ਕਰ ਲੈਣੀ। ਤਾਂ ਕਰਕੇ ਵੀਰ ਮੈਂ ਤੁਹਾਨੂੰ ਸਵਾਲ ਪਾਉਂਦਾ ਹੁੰਦਾ, ਕਿਉਂਕਿ ਸਵਾਲ ਇੱਦਾਂ ਦੇ ਹੁੰਦੇ ਆ ਵੀ ਮੈਂ ਵੀ ਸੋਚਦਾ ਹੁੰਦਾ ਪਹਿਲਾਂ ਵੀਰ, ਮੈਂ ਨਾ ਸਵਾਲ ਦੇਖਦਾ ਵੀ ਇਹ ਕਿਆ ਚੀਜ਼ ਹੈ, ਕਿਵੇਂ ਤੇ ਕਿੱਕਣਾ ਹੋਣਾ ਚਾਹੀਦਾ। ਜੇ ਮੈਨੂੰ ਖੁਦ ਨੂੰ ਪਤਾ ਹੋਊਗਾ ਤਾਂ ਮੈਂ ਤੁਹਾਨੂੰ ਬਾਈ ਸਵਾਲ ਕਰੂੰਗਾ। ਇਹ ਚੀਜ਼ ਮੈਂ ਤੁਹਾਨੂੰ ਕਹਿਣਾ ਵੀਰ, ਸਵਾਲ ਬਹੁਤ ਵਧੀਆ ਵੀਰ ਤੇ ਸਿੰਪਲ ਵੀ ਆ ਵੀ ਉਹ ਕਿਹੜੀ ਚੀਜ਼ ਆ ਜਿਹੜੀ ਬੁੜੇ ਨੂੰ ਜਵਾਨ ਤੇ ਜਵਾਨ ਨੂੰ ਬੁੜਾ ਕਰ ਦਿੰਦੀ ਆ। ਦੇਖੋ, ਆਪਣੇ ਘਰਾਂ ਬਜ਼ੁਰਗ ਵੀ ਆ, ਆਪਣੇ ਘਰਾਂ ਬੱਚੇ ਵੀ ਆ, ਜਵਾਨ ਵੀ ਆ, ਸਾਰੇ ਆ, ਸਾਰੇ ਹੈਗੇ ਕਿ ਨਹੀਂ ਹੈਗੇ? ਤੁਸੀਂ ਇੱਕ ਵਾਰ ਧਿਆਨ ਨਾਲ ਸੋਚ ਕੇ ਦੇਖੋ ਵੀ ਉਹ ਕਿਹੜੀ ਚੀਜ਼ ਆ ਬਾਈ, ਮਿੰਟਾਂ ਦੇ ਵਿੱਚ ਹੀ ਕਰ ਦਿੰਦੇ ਆ ਵੀਰ। ਜੇ ਕੋਈ ਮੰਨ ਕੇ ਚੱਲ ਅੱਸੀ ਸਾਲ ਦਾ ਬਜ਼ੁਰਗ ਆ ਨਾ, ਉਹਨੂੰ ਵੀ ਤੁਸੀਂ ਜਵਾਨ ਕਰ ਦੋਗੇ। ਜਿਹੜਾ ਜਵਾਨ ਆ ਬਾਈ, ਉਹਨੂੰ ਵੀ ਤੁਸੀਂ ਅੱਸੀ ਸਾਲ ਦਾ ਬੁੜਾ ਬਣਾ ਦੋਗੇ। ਇਹ ਇੱਦਾਂ ਦੀ ਚੀਜ਼ ਆ ਵੀਰ। ਇਹ ਸਿਰਫ ਤੁਸੀਂ ਦਿਮਾਗ ਦੇ ਸੋਚੀ ਵੀ ਇੱਦਾਂ ਦੀ ਕਿਹੜੀ ਚੀਜ਼ ਹੋ ਸਕਦੀ। ਹਾਂ ਵੀਰ, ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਕਰੋ। ਨਾਲੇ ਵੀਰ ਇਹਨੂੰ ਲਾਈਕ ਕਰੇ ਕਰੋ, ਸ਼ੇਅਰ ਕਰੇ ਕਰੋ, ਕਮੈਂਟ ਕਰੇ ਕਰੋ, ਕਿਉਂਕਿ ਤੁਸੀਂ ਕਮੈਂਟ ਕਰਦੇ ਆ ਤੇ ਸ਼ੇਅਰ ਕਰਦੇ ਆ ਵੀਰ, ਮੇਰੇ ਅੰਦਰ ਇੱਕ ਨਾ ਐਨਰਜੀ ਤੇ ਇੱਕ ਜਾਨ ਪੈਂਦੀ ਆ, ਜਾਨ ਪੈਂਦੀ ਹੈ ਤੇ ਇੱਕ ਐਨਰਜੀ ਪੈਂਦੀ ਹੈ। ਮੈਨੂੰ ਨਾ ਆਪਣੇ ਆਪ ਨੂੰ ਹੁੰਦਾ ਵੀ ਹਾਂ ਮੈਂ ਰੋਜ਼ ਨਵੇਂ ਨਵੇਂ ਸਵਾਲ ਲੈ ਕੇ ਆਵਾਂ, ਨਵੀਂ ਨਵੀਂ ਚੀਜ਼ ਦੀ ਖੋਜ ਕੱਢਾਂ। ਤੇ ਹਾਂ, ਨਾਲੇ ਵੀਰ ਮੈਂ ਨਾ ਅਕਸਰ ਤੁਹਾਨੂੰ ਇੱਕ ਕਿ ਪਹਿਲਾਂ ਮੈਂ ਸਵਾਲ ਦਾ ਸਵਾਲ ਕਰਕੇ ਛੱਡ ਦਿੰਦਾ ਤਾ, ਮੈਂ ਜਵਾਬ ਨਹੀਂ ਤਾ ਦਿੰਦਾ ਹੈਗਾ, ਠੀਕ ਆ। ਤੇ ਹੁਣ ਮੈਂ ਅੱਜ ਜੇ ਅੱਜ ਸਵਾਲ ਪਾਊਂਗਾ ਤਾਂ ਉਹਦਾ ਕੱਲ੍ਹ ਨੂੰ ਜਵਾਬ ਦਊਂਗਾ। ਤੇ ਮੈਂ ਬਾਈ ਤੁਹਾਨੂੰ ਇੱਕ ਸਵਾਲ ਪਾਇਆ ਤਾ ਵੀ ਇੱਕ ਖੂਹ ਦੇ ਵਿੱਚ ਪੰਜ ਚੂਹੇ ਆ, ਇੱਕ ਮਰ ਗਿਆ ਤਾਂ ਉਹ ਕਿੰਨੇ ਰਹਿ ਗਏ? ਵੀਰ ਮੈਂ ਤੁਹਾਨੂੰ ਸਵਾਲ ਪਾਇਆ ਤਾ ਵੀ ਇੱਕ ਖੂਹ ਦੇ ਵਿੱਚ ਪੰਜ ਚੂਹੇ ਆ, ਇੱਕ ਮਰ ਗਿਆ, ਕਿੰਨੇ ਰਹਿ ਗਏ? ਬਾਈ ਸਵਾਲ ਦਾ ਜਵਾਬ ਹੈਗਾ ਵੀ ਪੰਜ, ਕਿਉਂਕਿ ਉਹ ਖੂਹ ਦੇ ਵਿੱਚ ਆ, ਖੂਹ ਦੇ ਬਾਹਰ ਨਹੀਂ ਹੈ। ਮੈਂ ਤੁਹਾਨੂੰ ਕਿਹਾ ਤਾਂ ਨਾ ਵੀ ਬਾਈ ਸਵਾਲ ਜਮੇ ਸਿੰਪਲ ਆ। ਮੈਂ ਕਿਹਾ ਤਾਂ ਤੁਹਾਨੂੰ ਵੀ ਇੱਕ ਖੂਹ ਦੇ ਵਿੱਚ ਪੰਜ ਚੂਹੇ ਆ, ਇੱਕ ਮਰ ਗਿਆ, ਕਿੰਨੇ ਰਹਿ ਗਏ? ਕਈਆਂ ਵੀਰ ਮੇਰੇ ਵੀਰਾਂ ਨੇ ਚਾਰ ਦਾ ਕਮੈਂਟ ਕਰਿਆ ਵੀ ਚਾਰ ਰਹਿ ਗਏ, ਕਈਆਂ ਨੇ ਕਿਹਾ ਵੀ ਪੰਜ ਰਹਿ ਗਏ, ਪਰ ਉਹਨਾਂ ਨੇ ਤਰਕ ਕਰਕੇ ਨਹੀਂ ਦੱਸਿਆ ਵੀ ਬਾਈ ਪੰਜ ਕਿਵੇਂ ਰਹਿ ਗਏ। ਪੰਜ ਇੱਦਾਂ ਰਹਿ ਗਏ ਵੀਰ, ਆਪਾਂ ਨੇ ਖੂਹ ਦੀ ਗੱਲ ਕਰੀ ਆ, ਨਾ ਕਿ ਬਾਹਰ ਦੀ ਗੱਲ ਕਰੀ ਆ, ਵੀ ਇੱਕ ਖੂਹ ਦੇ ਵਿੱਚ ਪੰਜ ਚੂਹੇ ਤੇ। ਇਹ ਸਵਾਲ ਦਾ ਵੀਰ ਇਹ ਜਵਾਬ ਆ। ਤੇ ਜਿਹੜਾ ਅੱਜ ਸਵਾਲ ਪਾਇਆ ਬਾਈ, ਮੈਂ ਇਹਦਾ ਕੱਲ੍ਹ ਨੂੰ ਸ਼ਾਮ ਨੂੰ ਜਵਾਬ ਦਊਂਗਾ। ਤਦ ਤੱਕ ਲਈ ਬਾਈ ਧੰਨਵਾਦ। ਇੱਕ ਹੋਰ ਨਵੀਂ ਵੀਡੀਓ ਨਾਲ ਮੈਂ ਬਾਈ ਕੱਲ੍ਹ ਨੂੰ ਫੇਰ ਹਾਜ਼ਰ ਹੋਊਂਗਾ। ਮੇਰਾ ਵੀਰ ਬਣ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਬਾਈ ਮੇਰੀ ਕੋਈ ਗੱਲ ਤੁਹਾਨੂੰ ਬੁਰੀ ਲੱਗਦੀ ਹੈ ਜਾਂ ਕੁਛ ਲੱਗਦੀ ਆ ਵੀਰ, ਮੈਂ ਹੱਥ ਬੰਨ੍ਹ ਕੇ ਤੁਹਾਤੇ ਮਾਫੀ ਮੰਗਦਾ। ਧੰਨਵਾਦ ਵੀਰ।